ਪੰਜਾਬ ਦੇ ਲੋਕਲ ਬਾਡੀ ਮੀਨਿਸ਼ਟਰ Navjot Singh Sidhu ਆਪਣੇ Dream Project ਬਰਾਰੀ ਵਾਲੇ ਪੁਲ ਦਾ ਨੀਂਹ ਪੱਥਰ ਰੱਖਣ ਪਹੁੰਚੇ। ਇਸ ਫਲਾਈਓਵਰ ਦੀ ਕੁੱਲ ਲਾਗਤ ਪੰਦਰਾਂ ਕਰੋੜ ਰੁਪਏ ਆਵੇਗੀ। ਫਲਾਈਓਵਰ ਸੱਠ ਫੁੱਟ ਚੌੜਾ ਹੋਵੇਗਾ। ਸਿੱਧੂ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਕਿਹਾ ਕਿ ਅਕਾਲੀ ਭਾਜਪਾ ਸਰਕਾਰ ਵੇਲੇ ਵੀ ਮੈਂ ਇਹ ਆਵਾਜ਼ ਚੁੱਕਦਾ ਰਿਹਾ ਸੀ, ਪਰ ਉਹਨਾਂ ਕਦੇ ਮੇਰਾ ਇਹ ਸੁਪਨਾ ਪੂਰਾ ਨਹੀਂ ਹੋਣ ਦਿੱਤਾ, ਜੋ ਅੱਜ ਮੇਰਾ ਸੁਪਨਾ ਪੂਰਾ ਹੋ ਗਿਆ ਹੈ।
ਕੇ ਲਾ ਕੇ ਰੱਖੇ, ਦੋ ਲੱਖ ਦੀ ਫੀਸ ਪਿੱਛੇ ਇਹ ਪੁਲ ਨਹੀਂ ਬਣਨ ਦਿੱਤਾ। ਲੇਕਿਨ ਅੱਜ ਕੈਪਟਨ ਅਮਰਿੰਦਰ ਸਿੰਘ ਦੇ ਆਸ਼ੀਰਵਾਦ ਦੇ ਨਾਲ ਪਹਿਲੇ ਦਿਨ ਹੀ ਮੈਨੂੰ ਕਿਹਾ ਸੀ ਵੀ ਜਾ ਕਾਕਾ ਬਣਾ। ਅੱਜ ਇਹ ਪੁਲਾਂ ਦਾ ਕੰਮ ਸ਼ੁਰੂ ਹੋ ਗਿਆ, ਟੈਂਡਰ ਲੱਗ ਕੇ ਵਰਕ ਅਲਾਟ ਹੋ ਗਏ ਹੈ। ਅੱਜ ਦੋ ਪੁਲਾਂ ਦਾ ਉਦਘਾਟਨ ਹੈ, ਕੱਲ ਇੱਕ ਹੋਰ ਪੁਲ ਹੈ ਜਿਹੜਾ ਬਾਈ ਨੰਬਰ ਫਾਟਕ ਵਾਲਾ, ਦੋ ਕਨਸਟੀਚੁਐਂਸੀਆਂ ਕਨੈਕਟ ਕਰਦਾ ਉਹ। ਠੀਕ ਹੈ ਜੀ। ਇਹ ਪੰਜ ਪੁਲਾਂ ਦਾ ਜੁੰਮਾ ਸੀਗਾ, ਚਾਰਾਂ ਦੇ ਚਾਰਾਂ ਦੇ ਟੈਂਡਰ ਲੱਗ ਚੁੱਕੇ ਆ। ਇੱਕ ਰੇਲਵੇ ਨੇ ਪੰਜ ਸੱਤ ਦਿਨ ਹੋਰ ਲਾਉਣੇ ਆ, ਜਿਹੜਾ ਮੇਰੀ ਕਨਸਟੀਚੁਐਂਸੀ ਦੇ ਵਿੱਚ ਪੁਲ ਹੈਗਾ ਵੱਲੇ ਵਾਲਾ ਤਾਂ ਅੱਜ ਕਰ ਦਿਆਂਗੇ ਤੇ ਇੱਕ ਰਹਿੰਦਾ। ਲੇਕਿਨ ਸਭ ਤੋਂ ਜੇ ਨਗੀਨਾ ਪੁਲ ਬਣਨਾ ਹੈ ਤੇ ਉਹ ਇਹ ਬਣਨਾ ਹੈ, ਕਿਉਂਕਿ ਇਹ ਪੁਲ ਰਹੂਗਾ, ਇਹ ਪੁਲ ਤੇ ਹੈਗਾ ਹੀ ਹੈਗਾ, ਇਹਦੇ ਨਾਲ ਦੋ ਪੁਲ ਬਣਨਗੇ। ਇਹਨਾਂ ਦੀ ਵਿਡਥ ਕਿੰਨੀ ਹੈ ਸੇਖੜੀ? ਛਿਆਹਠ ਫੁੱਟ। ਤੁਸੀਂ ਹਿਸਾਬ ਲਾ ਲਓ, ਛਿਆਹਠ ਫੁੱਟ ਹੋਰ ਥਾਂ, ਇੱਕ ਆਉਣ ਨੂੰ ਤੇ ਇੱਕ ਜਾਣ ਨੂੰ, ਮਤਲਬ ਤੇਤੀ ਫੁੱਟ। ਜੇ ਮਤਲਬ ਥ੍ਰੀ ਲੇਨ ਹੀ ਹੋ ਗਿਆ। ਆ ਤੁਸੀਂ ਜੇ ਦੇਖੋ ਆਮ ਜਿਹੜੀ ਵੱਡੀ ਸੜਕ ਹੁੰਦੀ ਹੈ ਪੰਜਾਹ ਫੁੱਟੀ ਹੁੰਦੀ ਹੈ, ਸੱਠ ਫੁੱਟੀ ਹੁੰਦੀ ਹੈ, ਤੇਤੀ ਫੁੱਟ ਇੱਕ ਪਾਸੇ ਤੇ ਤੇਤੀ ਫੁੱਟ ਇੱਕ ਪਾਸੇ, ਮਤਲਬ ਤਿੰਨ ਗੱਡੀਆਂ ਇੱਧਰੋਂ ਨਿਕਲ ਜਾਣਗੀਆਂ ਤੇ ਤਿੰਨ ਗੱਡੀਆਂ ਇੱਧਰੋਂ ਨਿਕਲ ਜਾਣਗੀਆਂ। ਇਹ ਬਹੁਤ ਵੱਡਾ ਸੁਪਨਾ ਸੀ ਜਿਹੜਾ ਅੱਜ ਪੂਰਾ ਹੋਣ ਜਾ ਰਿਹਾ। ਮੈਂ ਇਹ ਵੀ ਸੋਚ ਰੱਖਿਆ ਵੀ ਜਿਹੜਾ ਰੀਕੋ ਬ੍ਰਿਜ ਹੈ, ਜਾਂ ਤੇ ਇਹਦੀ ਰਿਪੇਅਰ ਕਰਾਈਏ ਤੇ ਜਾਂ ਫਿਰ ਇਹਨੂੰ ਨਵਾਂ ਬਣਾਈਏ। ਜੇ ਨਵਾਂ ਬਣਾਉਣਾ ਪਿਆ ਤੇ ਇਹਦੀ ਜਿਹੜੀ ਕਾਸਟ ਹੈਗੀ ਹੈ ਉਹ ਪਚੱਤਰ ਕਰੋੜ ਰੁਪਏ ਹੈ। ਇਹਦੇ 'ਚ ਖਾਸ ਗੱਲ ਇਹ ਹੈ, ਕੈਪਟਨ ਸਾਹਿਬ ਦੀ ਜਿਹੜੀ ਸਭ ਤੋਂ ਵੱਡੀ ਤਾਰੀਫ ਹੈ, ਇਹ 'ਚ ਖਾਸ ਗੱਲ ਇਹ ਹੈ ਵੀ ਇਹਦੇ 'ਚ ਰੇਲਵੇ ਦਾ ਜਿਹੜਾ ਹਿੱਸਾ ਹੈਗਾ ਉਹ ਨਹੀਂ ਹੈਗਾ, ਇਹ ਸਾਰਾ ਪੰਜਾਬ ਸਰਕਾਰ ਬਣਾ ਰਹੀ ਹੈ। ਸਿਰਫ ਪੰਦਰਾਂ ਪਰਸੈਂਟ ਹਿੱਸਾ ਰੇਲਵੇ ਵੱਲੋਂ ਪਿਆ, ਉਹ ਵੀ ਦਸ ਪਰਸੈਂਟ ਹੀ ਰਹਿ ਗਿਆ ਸੀਗਾ। ਔਰ ਜਿਹੜੀਆਂ ਪਰਮਿਸ਼ਨਾਂ ਵੀਹ ਵੀਹ ਸਾਲ ਨਹੀਂ ਮਿਲਦੀਆਂ, ਉਹ ਇਕੱਠੀਆਂ ਹੀ ਉਹ ਇਕੱਠੀਆਂ ਹੀ ਮੈਂ ਇੱਕ ਦਿਨ 'ਚ ਲੈ ਆਇਆ ਸੀਗਾ। ਸ਼ਾਇਦ ਪਿਛਲੇ ਸੰਬੰਧਾਂ ਦੀ ਗੱਲ ਕਰ ਲਓ ਜਾਂ ਪਿਊਸ਼ ਗੋਇਲ ਸਾਹਿਬ ਦੀ ਗੱਲ ਕਰ ਲਓ, ਉਹਨਾਂ ਨੇ ਤਾਰੀਫ ਕਰਨੀ ਚਾਹੀਦੀ ਹੈ। ਜਿੱਥੇ ਤਾਰੀਫ ਵਾਲੀ ਗੱਲ ਹੈ ਉੱਥੇ ਤਾਰੀਫ ਕਰਨੀ ਚਾਹੀਦੀ ਹੈ। ਉਹਨਾਂ ਨੇ ਜਿਹੜੀਆਂ ਪਰਮਿਸ਼ਨਾਂ ਸਾਲਾਂ ਸਾਲ ਨਹੀਂ ਮਿਲਦੀਆਂ, ਉਹਨਾਂ ਨੇ ਦੋਵਾਂ ਦਿਨਾਂ ਦੇ ਵਿੱਚ ਹੀ ਉਹ ਪਰਮਿਸ਼ਨਾਂ ਦੇਤੀਆਂ। ਸੋ ਅੱਜ ਇਹ ਸਭ ਤੋਂ ਵੱਡਾ ਪੁਲ, ਸਭ ਤੋਂ ਅਹਿਮ, ਸਭ ਤੋਂ ਮਹੱਤਵਪੂਰਨ ਪੁਲ ਭੰਡਾਰੀ ਪੁਲ, ਮੇਰਾ ਸਭ ਤੋਂ ਵੱਡਾ ਸੁਪਨਾ ਕੈਪਟਨ ਸਾਹਿਬ ਦੇ ਪਿਆਰ ਦੀ ਵਜ੍ਹਾ ਨਾਲ, ਔਰ ਇਹ ਦੱਤੀ ਭਾਜੀ ਦੀ ਕਨਸਟੀਚੁਐਂਸੀ ਨੂੰ ਵੀ ਮਦਦ ਕਰੂਗਾ, ਇਹ ਸੋਨੀ ਸਾਹਿਬ ਦੀ ਕਨਸਟੀਚੁਐਂਸੀ ਨੂੰ ਵੀ ਮਦਦ ਕਰੂਗਾ। ਪਹਿਲਾਂ ਦੋ ਦਿਨ ਪਹਿਲਾਂ ਰੱਖਿਆ ਸੀਗਾ ਕਿਉਂਕਿ ਆ ਨਹੀਂ ਸਕੇ, ਫਿਰ ਉੱਥੇ ਕੈਬਨਿਟ ਹੋ ਗਈ, ਦੋ ਤਿੰਨ ਚੀਜ਼ਾਂ ਹੋਰ ਇਹੋ ਜਿਹੀਆਂ ਹੋ ਗਈਆਂ, ਇਸ ਕਰਕੇ ਆ ਨਹੀਂ ਸਕਿਆ। ਲੇਕਿਨ ਅਸੀਂ ਅਗਲੇ ਇੱਕ ਸਾਲ ਦੇ ਅੰਦਰ ਅੰਦਰ ਇਹ ਪੂਰਾ ਕਰਦੇ। ਸੇੜੀ ਕਿੰਨੀ ਦੇਰ ਲੱਗਣੀ ਇਹਨੂੰ? ਅਠਾਰਾਂ ਮਹੀਨਿਆਂ ਦਾ। ਜਿਹੜਾ ਪਹਿਲਾਂ ਵੀ ਇਹ ਰਾਈਟਸ ਕੰਪਨੀ ਬਣਾ ਰਹੀ ਹੈ, ਮਤਲਬ ਇਹਨਾਂ ਤੋਂ ਉੱਤੇ ਕੋਈ ਨਹੀਂ ਰੇਲਵੇ ਦਾ ਕੰਮ ਕਰਨ ਲਈ। ਪਿਛਲੀ ਵਾਰ ਜਿਹੜਾ ਪੁਲ ਹੋਇਆ ਸੀਗਾ, ਕਿਚਲੂ ਚੌਂਕ ਵਾਲਾ ਪੁਲ ਜਿਹੜਾ ਸੀਗਾ, ਇਹ ਅਠਾਰਾਂ ਮਹੀਨੇ ਦਾ ਟਾਈਮ ਸੀਗਾ, ਇਹਨਾਂ ਨੇ ਇੱਕ ਸਾਲ ਦੇ ਵਿੱਚ ਬਣਾ ਕੇ ਪਰੇ ਮਾਰਿਆ ਸੀ।
ਨਾਲ ਹੀ ਨਵਜੋਤ ਸਿੰਘ ਸਿੱਧੂ ਨੇ ਸਵੈਤ ਮਲਿਕ ਤੇ ਵੀ ਤੰਜ ਕੱਸੇ ਤੇ ਕਿਹਾ ਕਿ ਬੋਲ ਵੀ ਦੇਖੋ ਕੌਣ ਰਿਹਾ ਏ ਜੋ ਕਦੇ ਕੌਂਸਲਰੀ ਦਾ ਇਲੈਕਸ਼ਨ ਨਹੀਂ ਜਿੱਤ ਸਕਿਆ।
ਮੈਂ ਕਹਦੇ ਸ਼ਵੇਤ ਮਲਿਕ, ਤੁਸੀਂ ਸ਼ਵੇਤ ਮਲਿਕ ਕਹਿੰਦੇ ਹੋ, ਮੈਂ ਕਹਿੰਦਾ ਵੀ ਜਦੋਂ ਮੌਸਮੀ ਡੱਡੂ ਟਰ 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 ਕਰਦਾ ਹੁੰਦਾ ਨਾ, ਤੇ ਸੁਣ ਲਓ ਨਾ, ਮੌਸਮੀ ਡੱਡੂ ਜਦੋਂ ਟਰ ਟਰ ਕਰਦਾ ਹੁੰਦਾ ਨਾ ਤੇ ਉਦੋਂ ਕੋਇਲ ਚੁੱਪ ਰਹਿੰਦਾ। ਦੂਜੀ ਗੱਲ ਇਹ ਕਿ ਉਹਨੂੰ ਕਹਿ ਕਿ ਮੈਨੂੰ ਸਵਾਲ ਉਦਣ ਕਰੀ ਜਿੱਦਣ ਕਾਉਂਸਲਰ ਜਿੱਤੇਗਾ। ਜਿਹੜਾ ਬੰਦਾ ਦੋ ਵਾਰੀ ਕਾਉਂਸਲਰ ਹਰ ਗਿਆ ਐ, ਮਤਲਬ ਬਿੱਲਾ ਛੱਪੜ ਚੋਂ ਜਿਵੇਂ ਨਹਾ ਕੇ ਨਿਕਲ ਹੁੰਦਾ ਨਾ, ਉਹ ਸਵਾਲ ਸਾਨੂੰ ਕਰਦਾ ਪੰਜ ਪੰਜ ਵਾਰ ਦੇ ਐਮਪੀਆਂ ਨੂੰ। ਕਹੇ ਤੂੰ ਚਮਚਾ ਸੋਨੇ ਦਾ ਤੇ ਚਮਚਾ ਮੂੰਹ 'ਚ ਪਾ ਤੇ ਰੋਟੀਆਂ ਰਾਟੀਆਂ ਖਾ ਕੇ ਟਰ ਟਰ ਕਰ, ਤੇਰਾ ਕੰਮ ਨਹੀਂ ਗਾ ਇਹ, ਨਾ ਤੂੰ ਕੰਮ ਕਰਾ।
Chakde T V ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।